ਉਹ ਲਵਲੀ, ਫੋਨ ਤੇ ਤੇਰੇ ਕੋਲ ਸੀ, ਤੇ ਕਿਦਾਂ ਦਾ ਗਵਾਚਾ ਵਾ?
ਚੌਥੇ ਤੇ ਵੀ ਫੋਨ ਮੇਰੇ ਕੋਲ ਸੀ। ਫੋਨ ਗਵਾਚਾ ਵਾ ਜਿੱਦਣ ਤੁਸੀਂ ਦਲਜੀਤ ਕੇ ਨਹੀਂ ਨਾਲ ਗਏ, ਉਦਣ ਮੁੜ ਕੇ ਮੁਖਤਿਆਰ ਹੋਣੀ ਆਏ ਮਗਰੋਂ, ਤੇ ਹੋਰ ਕੋਈ ਘਰ ਦੇ ਵਿੱਚ ਆਇਆ ਹੀ ਨਹੀਂ।
ਵੇ ਮੈਨੂੰ ਇੱਕ ਗੱਲ ਦੱਸ, ਉਹ ਦੋਵੇਂ ਜੀ ਤੇਰੇ ਲਾਗੇ ਬੈਠੇ ਰਹੇ ਕਿ ਗਾਂਹ ਪਛਾਂ ਵੀ ਗਏ ਸੀ?
ਤੇ ਪਰਮੀਤ ਨਹੀਂ ਜਿਹੜੀ, ਉਹ ਬਸ ਚਾਹ ਬਣਾ ਕੇ ਤੇ ਇੱਥੇ ਲੈ ਆਈ ਆ।
ਮੈਨੂੰ ਲੱਗ ਗਿਆ ਪਤਾ।
ਮੰਮੀ, ਤੁਹਾਡੀ ਗੱਲ ਸੱਚ ਵਾ। ਜਿੱਦਣ ਚੌਥਾ ਸੀ ਨਾ, ਉਦਣ ਵੀ ਦੋਵੇਂ ਜਣੀਆਂ ਉੱਥੇ ਬੈਠੀਆਂ ਸੀ ਕਮਰੇ 'ਚ, ਤੇ ਮੈਂ ਸੋਚਿਆ ਜਾਂ ਕਮਰਾ ਵੇਖਣ ਆਈਆਂ ਹੋਣਗੀਆਂ।
ਹੁਣ ਤੇ ਮਾਤਾ ਇੱਕੋ ਹੱਲ ਵਾ, ਭੋਗ ਭਾਗ ਨਾ ਡੀਕੋ ਤੇ ਜਿੰਦਾ ਮਾਰੋ ਬਾਹਰ ਤੇ ਨਿਕਲੀਏ ਸਾਰਾ ਟੱਬਰ ਇੱਥੋਂ।
ਹੁਣ ਰੁਪਿੰਦਰ ਦੇ ਸਹੁਰੇ ਪਛਤਾਉਣ ਡੇ ਆ ਵੀ ਸੰਦੀਪ ਸਾਡੀ ਕੁੜੀ ਦੇ ਨਾਲ ਇੰਨਾ ਮਾੜਾ ਕੰਮ ਹੋਣ ਡਿਆ। ਉਹਨਾਂ ਨੂੰ ਲੱਗਦਾ ਵੀ ਦਲਜੀਤ ਖਰੇ ਜਾਣ ਕੇ ਕਰਨ ਡਿਆ ਵਾ, ਪਰ ਇੰਨਾ ਨਹੀਂ ਨਾ ਪਤਾ ਕਿ ਤੁਸੀਂ ਜਿਹੜਾ ਰੁਪਿੰਦਰ ਨਾਲ ਮਾੜਾ ਕੰਮ ਕੀਤਾ ਵਾ, ਉਹਦਾ ਫਲ ਤੁਹਾਨੂੰ ਮਿਲ ਡਿਆ। ਗਲਤੀਆਂ ਤੇ ਅਸੀਂ ਕਰ ਲੈਂਦੇ ਆ, ਜ਼ੋਰ ਚਲਾ ਲੈਂਦੇ ਜਿੱਥੇ ਸਾਡਾ ਚੱਲਦਾ ਵਾ, ਪਰ ਜਦੋਂ ਰੱਬ ਡਾਂਗ ਮਾਰਦਾ ਨਾ, ਉਦੋਂ ਸਾਨੂੰ ਬੜੀ ਪੀੜ ਹੁੰਦੀ।
ਇਹ ਗੱਲ ਨਾਲ ਤੇ ਮੈਂ ਵੀ ਤੁਹਾਡੀ ਨਾਲ ਸਹਿਮਤ ਆ, ਪਰ ਕੀ ਕਰਨਾ ਹੁਣ, ਪਛਤਾਏ ਦਾ ਕੀ ਫਾਇਦਾ? ਸਾਡੀ ਕੁੜੀ ਤੇ ਸਾਡੇ ਕੋਲ ਖੋਹ ਲਈ ਨਾ ਤੇ ਹੱਥ ਕੁਝ ਵੀ ਨਾ ਆਇਆ। ਹੁਣ ਆਪ ਵੀ ਤੇ ਪਛਤਾਉਂਦੇ ਹੀ ਆ ਨਾ, ਤੇ ਕੀ ਫਾਇਦਾ ਵਾ ਇਹੋ ਜਿਹੇ ਪਛਤਾਉਣ ਨੂੰ?
ਹੁਣ ਦਲਜੀਤ ਕਹਿਣ ਡਿਆ ਸੀਗਾ, ਕਹਿੰਦਾ ਮੈਨੂੰ ਮਾਸੜ ਜੀ ਮਿਲੇ ਸੀ ਤੇ ਕਹਿੰਦੇ ਸੀਗੇ ਵੀ ਇਹ ਤੂੰ ਆਪਣੇ ਪਰਿਵਾਰ ਨਾਲ ਖਲੋ, ਤੂੰ ਸਾਥ ਦੇ ਸਾਡਾ। ਕਹਿੰਦਾ ਮੈਂ ਤੇ ਫਿਰ ਜਵਾਬ ਦਿੱਤਾ ਵੀ ਪਰਿਵਾਰ ਉਦੋਂ ਕਿੱਥੇ ਸੀ ਜਦੋਂ ਸੰਦੀਪ ਮੈਨੂੰ ਮਿਹਣੇ ਮਾਰਦੀ ਸੀ, ਜਦੋਂ ਮੈਨੂੰ ਗੱਲਾਂ ਕਰਦੇ ਸੀ। ਕਹਿੰਦੇ ਇੱਥੋਂ ਤੱਕ ਰੋਟੀ ਦੇ ਕਹਿੰਦੇ ਮਿਹਣੇ ਮਾਰੇ ਮੈਨੂੰ ਇਹਨਾਂ ਨੇ, ਤੇ ਆਪ ਸਭ ਕੁਝ ਮਾੜਾ ਕਰ ਲਿਆ। ਰੁਪਿੰਦਰ ਨਾਲ ਵੀ ਇੰਨਾ ਮਾੜਾ ਕੰਮ ਕੀਤਾ, ਦਲਜੀਤ ਨੂੰ ਵੀ ਇਦਾਂ ਕਿਹਾ, ਤੇ ਹੁਣ ਜਦੋਂ ਆਪਣੇ ਨਾਲ ਹੋਣ ਡਈ ਆ, ਉਦੋਂ ਜਰੀ ਨਹੀਂ ਜਾਣ ਡਈ।
ਉਹ ਮੈਂ ਤੁਹਾਨੂੰ ਦੱਸਿਆ ਤੇ ਹੈਗਾ ਵਾ, ਇਹਨਾਂ ਦਾ ਇਹੋ ਕੰਮ ਰਹਿਣਾ ਵਾ। ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ। ਹੁਣ ਇਹਨਾਂ ਨੂੰ ਇਹ ਆ, ਕਦੀ ਦਲਜੀਤ ਦੇ ਤਰਲੇ ਮਾਰਾਂਗੇ, ਕਦੀ ਕਿਸੇ ਦੇ ਮਾਰਾਂਗੇ, ਸਾਡਾ ਕੇਸ ਉੱਥੋਂ ਕੰਮ ਬਾਜੂਗਾ। ਪਰ ਉਹ ਥੋੜੀ ਕੰਮ ਅਸੀਂ ਛੱਡਣਾ ਵਾ। ਪਹਿਲਾਂ ਅਸੀਂ ਬੜੇ ਤਰਲੇ ਲਏ ਆ, ਇਹਨਾਂ ਦੀਆਂ ਗੱਲਾਂ 'ਚ ਅਸੀਂ ਬੜੇ ਆਏ ਆ, ਹੁਣ ਨਹੀਂ ਆਉਣਾ। ਹੁਣ ਤੇ ਇੱਕੋ ਹੱਲ ਵਾ ਵੀ ਕੁੜੀ ਨੂੰ ਇਨਸਾਫ ਦਵਾ ਲਈਏ। ਜੇ ਉਹ ਨਾ ਨਾ ਦਵਾਇਆ ਤੇ ਅਸੀਂ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਉਣਾ।
ਨਾਲੇ ਇਨਸਾਨ ਦੀ ਤੇ ਫਿਤਰਤ ਹੀ ਇਹੋ ਹੁੰਦੀ ਹੈ, ਆਪਣੀਆਂ ਗਲਤੀਆਂ ਦੇ ਉੱਤੇ ਪਰਦਾ ਪਾਉਂਦਾ ਵਾ, ਤੇ ਜਦੋਂ ਕੋਈ ਫਿਰ ਧੱਕਾ ਕਰਦਾ ਵਾ ਆਪਣੇ ਨਾਲ, ਉਦੋਂ ਪੀੜ ਹੁੰਦੀ। ਅਜੇ ਤੇ ਇਹਨਾਂ ਨੂੰ ਫੋਨ ਵੱਲੋਂ ਪਤਾ ਨਹੀਂ ਲੱਗਾ, ਜਦੋਂ ਫੋਨ ਵੱਲੋਂ ਪਤਾ ਲੱਗ ਗਿਆ ਨਾ, ਵੇਖੀਂ ਕਿੱਦਾਂ ਲੀਕਾਂ ਨਿਕਲਦੀਆਂ ਇਹਨਾਂ ਦੀਆਂ। ਫੇਰ ਪਤਾ ਲੱਗਣਾ ਕਿ ਅਸੀਂ ਕਿਹੜਾ ਕਿਹੜਾ ਕੰਮ ਕੀਤਾ ਕੁੜੀ ਨਾਲ। ਹੁਣ ਤਾਂ ਨਹੀਂ ਇਹਨਾਂ ਨੂੰ ਲੱਭਦਾ, ਫੇਰ ਪਤਾ ਲੱਗਣਾ ਜਦੋਂ ਅਦਾਲਤ 'ਚ ਪੇਸ਼ ਹੋਏ ਨਾ। ਪਰ ਮੇਰੇ ਮਨ 'ਚ ਇੱਕੋ ਚੀਜ਼ ਦਾ ਪਛਤਾਵਾ ਰਹਿਣਾ ਵੀ ਜੇ ਕਿਤੇ ਮੈਂ ਦਲਜੀਤ ਦੀ ਗੱਲ ਪਹਿਲਾਂ ਮੰਨ ਲੈਂਦਾ ਨਾ, ਤੇ ਜਾਂ ਫਿਰ ਇਹਨਾਂ ਨੂੰ ਇੰਨੀ ਖੁੱਲ੍ਹ ਨਾ ਦਿੰਦੇ, ਤੇ ਫੇਰ ਹੋ ਸਕਦਾ ਵੀ ਰੁਪਿੰਦਰ ਸਾਡੇ ਕੋਲ ਹੁੰਦੀ।
ਤੁਸੀਂ ਫਿਕਰ ਨਾ ਕਰੋ, ਇਹ ਪਛਤਾਵਾ ਇਸੇ ਗੱਲ ਨਾਲ ਹੀ ਮਿਟਾਇਆ ਜਾ ਸਕਦਾ ਵਾ ਵੀ ਅਸੀਂ ਰੁਪਿੰਦਰ ਨੂੰ ਇਨਸਾਫ ਦਵਾ ਦਈਏ। ਬਾਕੀ ਰਹੀ ਫੋਨ ਦੀ ਗੱਲ, ਇੱਕ ਨਾ ਇੱਕ ਦਿਨ ਤੇ ਪਤਾ ਲੱਗਣਾ ਹੀ ਆ। ਆ ਭੋਗ ਪੈ ਲੈਣ ਦੋ, ਉਹਨਾਂ ਆਪੇ ਚਾਲੂ ਕਰ ਦੇਣਾ ਵਾ ਫੋਨ ਲੱਭਣਾ, ਕਿਉਂਕਿ ਉਹਨਾਂ ਨੂੰ ਆਪਣੀ ਪਈ ਹੋਣੀ ਆ, ਕਿਤੇ ਕੇਸ ਕੂਸ ਨਾ ਕਰ ਦੇਣ। ਇਹ ਗੱਲ ਦੀ ਤੇ ਉਹਨਾਂ ਨੂੰ ਖਬਰ ਲੱਗ ਹੀ ਜਾਣੀ ਆ ਵੀ ਇਹਨਾਂ ਨੇ ਕੇਸ ਸਟਾਰਟ ਕਰਤਾ ਵਾ। ਹੁਣ ਕੀ ਪਤਾ ਕਿਹਨੂੰ ਕਿਹਨੂੰ ਪੈਸੇ ਦਿੰਦੇ ਫਿਰਦੇ ਹੋਣੇ ਆ, ਉਹ ਬਹਿਣ ਵਾਲੇ ਹੈ ਨਹੀਂ ਆ, ਤੁਹਾਨੂੰ ਵੀ ਪਤਾ ਹੀ ਆ।
ਮੈਂ ਨਾ ਇੱਕ ਕੰਮ ਹੋਰ ਕਰਨਾ ਵਾ, ਰੁਪਿੰਦਰ ਦੇ ਫੋਨ 'ਚ ਜਿੰਨੀਆਂ ਫੋਟੋਆਂ ਤੇ ਵੀਡੀਓ ਆ ਨਾ, ਆਪਣੇ ਫੋਨ 'ਚ ਪਵਾਉਣੀਆਂ ਵਾ।
ਹੂੰ ਹੂੰ
ਮੇਰਾ ਇਰਾਦਾ ਮੈਂ ਸ਼ਹਿਰੋਂ ਇਹ ਕੰਮ ਕਰਾ ਲਿਆ ਵਾਂ ਤੇ ਤੁਸੀਂ ਮੰਮੀ ਲਾਗੇ ਜਾਓ ਘੜੀ ਤੇ ਨਾਲੇ ਕੰਮ ਜਿਹੜੇ ਕਰਨ ਵਾਲੇ ਕਰੀਏ ਆਪਾਂ, ਹੈਂ।
ਹੂੰ ਹੂੰ ਠੀਕ ਹੈ। ਕੋਈ ਨਹੀਂ।
ਆਹ ਲੇਟ ਨਾ ਕਰੀਏ ਮੁੜ ਕੇ ਫਿਰ।
ਹਾਂਜੀ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਣ ਡਈ ਵੀ ਚੌਥੇ ਵਾਲੇ ਦਿਨ ਤੇ ਫੋਨ ਮੇਰੇ ਕੋਲ ਸੀ, ਸਾਰਾ ਦਿਨ ਮੇਰੇ ਕੋਲ ਰਿਹਾ ਵਾ। ਸ਼ਹਿਰ ਗਿਆ ਵਾਂ ਤੇ ਸ਼ਹਿਰ ਵੀ ਫੋਨ ਮੈਂ ਨਾਲ ਲੈ ਗਿਆ ਵਾਂ। ਮੰਮੀ ਹੁਣਾਂ ਨੂੰ ਵੀ ਉਦੋਂ ਮੈਂ ਪੁੱਛਿਆ ਵਾ ਵੀ ਇਹਦਾ ਪਾਸਵਰਡ ਕਿੰਨਾ ਵਾ, ਮੈਨੂੰ ਦੱਸੋ। ਪਰ ਜਿੱਦਣ ਮੰਮੀ ਹੁਣੀ ਗਏ ਆ ਨਾ ਦਲਜੀਤ ਦੇ ਨਾਲ, ਉਦਣ ਵੀ ਫੋਨ ਮੇਰੀ ਜੇਬ 'ਚ ਸੀ। ਮੁੜ ਕੇ ਮੁੱਖੇ ਹੁਣੀ ਆਏ ਆ ਸਾਡੇ ਘਰ, ਉਦਣ ਵੀ ਫੋਨ ਮੇਰੇ ਕੋਲ ਹੈਗਾ ਸੀ। ਪਰ ਜਦੋਂ ਮੰਮੀ ਹੁਣੀ ਆਏ ਆ ਨਾ, ਉਹ ਤੋਂ ਬਾਅਦ ਨਹੀਂ ਫੋਨ ਮੇਰੇ ਨਜ਼ਰੀਂ ਪਿਆ। ਸਮਝ ਨਹੀਂ ਆਈ ਵੀ ਫੋਨ ਗਿਆ ਕਿੱਥੇ ਆ। ਮੰਮੀ ਹੁਣੀ ਗਲਤ ਨਹੀਂ ਗਾ ਗੋਲਣ ਡੇ, ਪਰ ਜੇ ਤੇ ਫੋਨ ਕਿਸੇ ਦੇ ਹੱਥ ਲੱਗ ਗਿਆ ਤੇ ਉਹਦੇ ਵਿੱਚ ਕੋਈ ਨਾ ਕੋਈ ਨਾ ਰਾਜ ਜ਼ਰੂਰ ਹੋਊਗਾ। ਇਹ ਨਾ ਹੋਏ ਫਿਰ ਰੁਪਿੰਦਰ ਨੇ ਕੋਈ ਸਬੂਤ ਰੱਖਿਆ ਹੋਏ ਉਹਦੇ ਵਿੱਚ। ਇਹ ਮੈਨੂੰ ਕਹੀ ਜਾਣ ਡੇ ਆ ਵੀ ਤੈਨੂੰ ਕਾਹਦੀ ਟੈਨਸ਼ਨ ਪਈ ਆ, ਤੂੰ ਕੀ ਕੱਢਣਾ ਫੋਨ ਚੋਂ। ਪਰ ਇੱਕ ਗੱਲ ਵਾ, ਹੁਣ ਮੈਨੂੰ ਇੱਥੋਂ ਤੱਕ ਲੱਗਣ ਡਿਆ ਵੀ ਜੇ ਇਹ ਫਸੇ ਨਾ ਤੇ ਫੋਨ ਤੋਂ ਹੀ ਫਸ ਜਾਣੇ ਆ ਕਿਤੇ। ਇੱਦਾਂ ਤਾਂ ਨਹੀਂ ਗਾ ਸਾਰਾ ਟੱਬਰ ਮੰਨਣ ਡਿਆ ਏ। ਇੱਕ ਵਾਰੀ ਨਾ ਇਹਨਾਂ ਨੂੰ ਡਰਾਇੰਗ ਰੂਮ 'ਚ ਬਹਾਲਣਾ ਵਾ ਸਾਰਿਆਂ ਨੂੰ, ਇਹਨਾਂ ਦੇ ਕੰਨ ਖੋਲ੍ਹਣਾ ਵਾ ਵੀ ਫੋਨ ਲੱਭੋ। ਜੇ ਤੇ ਫੋਨ ਕਿਸੇ ਦੇ ਹੱਥ ਲੱਗ ਗਿਆ ਹੋਇਆ ਨਾ ਤਾਂ ਤੁਸੀਂ ਫਸ ਜਾਣਾ ਵਾ। ਫੋਨ ਦੇ ਵਿੱਚ ਸਬੂਤ ਹੋਣਾ ਵਾ ਪੱਕਾ ਕੋਈ ਨਾ ਕੋਈ। ਘਰ ਦੇ ਵਿੱਚੋਂ ਫੋਨ ਕਿੱਥੇ ਚੱਲ ਜਾਣਾ ਹੈ? ਨਾ ਕੋਈ ਆਇਆ ਨਹੀਂ ਗਿਆ ਨਹੀਂ। ਜਿੱਦਣ ਤੁਸੀਂ ਦਲਜੀਤ ਕੇ ਗਏ ਉਹ ਤੋਂ ਬਾਅਦ ਫੋਨ ਲੱਭਾ ਹੀ ਨਹੀਂ ਹੈ। ਫੇਰ ਇਹਨਾਂ ਨੇ ਮੇਰੀ ਗੱਲ ਮੰਨਣੀ ਹੈ ਵੀ ਲਵਲੀ ਸੱਚ ਹੀ ਬੋਲਣ ਡਿਆ, ਉੱਦਾਂ ਦੇ ਵਾੜੇ ਨਹੀਂ ਵੜਦੇ ਇਹ ਕਿਤੇ। ਇੱਦਾਂ ਕਰਨਾ, ਸਾਰਿਆਂ ਨੂੰ ਇਕੱਠੇ ਕਰਨਾ, ਫਿਰ ਇਹਨਾਂ ਨੂੰ ਦੱਸਣਾ ਵਾ ਵੀ ਫੋਨ ਲੱਭੋ।
ਤਾਂ ਉੱਠੋ ਹਾਂ, ਤੁਹਾਨੂੰ ਕਿੱਦਾਂ ਨੀਂਦ ਆਈ ਆ? ਮੈਨੂੰ ਕਿਤੇ ਚੈਨ ਨਹੀਂ ਆਉਣ ਡਿਆ।
ਉਹ ਹੁਣ ਕੀ ਹੋ ਗਿਆ ਵਾ? ਕੀ ਹੋ ਗਿਆ ਵਾ?
ਹੁਣ ਆਹਣਾ ਕੀ ਆ, ਤੁਸੀਂ ਤੇ ਐਦਾਂ ਸੁੱਤੇ ਜੇ ਜਿੱਦਾਂ ਕੋਈ ਫਿਕਰ ਹੀ ਨਹੀਂ ਹੁੰਦਾ।
ਤੇ ਕਾਹਦਾ ਫਿਕਰ ਕਰਾਂ?
ਫਿਕਰ ਕਾਹਦਾ ਕਰਨਾ ਵਾ? ਕਿਸੇ ਵਕੀਲ ਦਾ ਪਤਾ ਕੀਤਾ ਵਾ? ਮੈਨੂੰ ਤੇ ਚਿੰਤਾ ਵੱਡ ਵੱਡ ਖਾਈ ਜਾਣ ਡਈ ਆ।
ਰਮਨ, ਤੂੰ ਫਿਕਰ ਨਾ ਕਰ, ਉਹ ਇੰਨੇ ਜੋਗੇ ਹੈ ਨਹੀਂ ਆ। ਜੇ ਇੰਨੇ ਜੋਗੇ ਹੁੰਦੇ ਨਾ ਤੇ ਅਸੀਂ ਸਲਾਖਾਂ ਪਿੱਛੇ ਹੁੰਦੇ, ਇਹ ਤੈਨੂੰ ਮੈਂ ਦੱਸਦਾ।
ਉਹਨਾਂ ਨੂੰ ਇੰਨੇ ਢਿੱਲੇ ਨਾ ਸਮਝੋ। ਦੁਸ਼ਮਣ ਨੂੰ ਨਾ ਕਦੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਵੀ ਉਹ ਬਹਿ ਗਏ ਚੁੱਪ ਕਰਕੇ। ਉਹਨਾਂ ਦੀ ਧੀ ਗਈ ਆ, ਜਿੱਥੋਂ ਤੱਕ ਜ਼ੋਰ ਲੱਗਾ ਨਾ ਉਹਨਾਂ ਨੇ ਜ਼ੋਰ ਲਾਉਣਾ ਵਾ। ਮੈਂ ਤੁਹਾਨੂੰ ਬਾਰ-ਬਾਰ ਕਹਿਣ ਡਈ ਜੇ, ਆਪਣੇ ਹੱਥ ਪੱਲੇ ਕੁਝ ਰੱਖੋ। ਜੇ ਵਕੀਲ ਚੰਗਾ ਕੀਤਾ ਹੋਊਗਾ, ਕੱਲ ਨੂੰ ਕੋਈ ਕੇਸ ਕਰਨਗੇ ਤਾਂ ਅਸੀਂ ਵੀ ਜਾ ਕੇ ਸਭ ਕੁਝ ਇਹਨੂੰ ਫੜਾਉਣ ਵਾਲੇ ਬਣਾਂਗੇ ਵੀ ਆਹ ਵੇਖੋ ਪ੍ਰੂਫ, ਸਾਡਾ ਕੋਈ ਕਸੂਰ ਹੀ ਨਹੀਂਗਾ ਹੈਗਾ, ਮੁੰਡਾ ਸਾਡਾ ਡਿਊਟੀ ਤੇ ਸੀਗਾ, ਅਸੀਂ ਸ਼ਹਿਰ ਗਈਆਂ ਹਾਂ।
ਰਮਨ, ਤੂੰ ਤੇ ਜਾਣ ਕੇ ਡਰੀ ਜਾਣ ਡਈ ਆ। ਮੇਰੀ ਗੱਲ ਸੁਣ, ਪੁਲਿਸ ਸਾਰੇ ਅਸੀਂ ਹੱਥ 'ਚ ਕੀਤੀ ਆ, ਉੱਤੋਂ ਤੱਕ ਪੈਸੇ ਚਾੜਤੇ ਆ। ਜੇ ਇਹ ਕੋਈ ਲਿਖ ਕੇ ਦੇਣਗੇ ਤੇ ਫੇਰ ਹੀ ਕੋਈ ਹੋਊਗਾ ਕਾਰਵਾਈ ਸਾਡੇ ਤੇ।
ਮੈਨੂੰ ਡਰ ਇਹ ਲੱਗਦਾ ਵਾ ਵੀ ਜੇ ਕੋਈ ਇਦਾਂ ਦੀ ਗੱਲ ਹੋ ਗਈ ਨਾ, ਆਂਢ ਗੁਆਂਢ ਨੇ ਸਾਨੂੰ ਬਾਹਰ ਨਿਕਲਣ ਜੋਗੇ ਨਹੀਂ ਛੱਡਣਾ। ਸ਼ਰਮ 'ਚ ਕਿੱਥੇ ਮਰਾਂਗੇ ਮੁੜ ਕੇ। ਇੱਕ ਦੂਜੀ ਕੁੜੀ ਇੱਥੇ ਬੈਠੀ ਆ, ਕੁੜੀ ਵੀ ਆਪਣੇ ਸਹੁਰੇ ਹੁੰਦੀ ਤਾਂ ਵੀ ਕੋਈ ਫਿਕਰ ਨਹੀਂ ਸੀ। ਮੇਰੀ ਕਿਹੜੀ ਗੱਲ ਵਾ।
ਹਾਂ, ਤਾਂ ਤੇਰੀ ਗੱਲ ਠੀਕ ਆ। ਕੁੜੀ ਦਾ ਰਮਨ ਹੱਲ ਕੀਤਾ ਤਾਂ ਹੈਗਾ, ਘਰ ਤੇ ਉਹਨਾਂ ਦੇ ਅਸੀਂ ਗਏ ਆ, ਉਹਦੀ ਸੱਸ ਨਹੀਂ ਪੈਰ ਲੱਗਣ ਦੇਣ ਡਈ। ਮੇਰੇ ਹਿਸਾਬ ਨਾਲ ਨਾ ਉਹ ਰਲੇ ਆ ਰਮਨ ਉਹਨਾਂ ਦੇ ਨਾਲ।
ਮੈਂ ਤੁਹਾਨੂੰ ਬਾਰ-ਬਾਰ ਤਾਂ ਕਹਿਣ ਡਈ ਆ, ਜੇ ਉਹ ਨਾ ਗੱਡੀ ਵਾਸਤੇ ਇੰਨੇ ਪੈਸਿਆਂ ਦਾ ਇੰਤਜ਼ਾਮ ਕਰ ਸਕਦੇ ਆ ਨਾ, ਤੇ ਪੁਲਿਸ ਨੂੰ ਵੀ ਉਹ ਖਰੀਦ ਸਕਦੇ ਆ। ਚੁੱਪ ਕਰਕੇ ਨਹੀਂ ਬਈਦਾ ਹੁੰਦਾ ਹੱਥ ਤੇ ਹੱਥ ਰੱਖ ਕੇ।
ਮੈਂ ਥਾਣੇ ਵੀ ਪਤਾ ਕੀਤਾ ਵਾ ਤੇ SSP ਦੇ ਵੀ ਪਤਾ ਕਰਕੇ ਆਇਆ ਵਾ, ਉਹ ਅਜੇ ਤੱਕ ਕੋਈ ਨਹੀਂ ਗਿਆ ਉੱਥੇ।
ਚੱਲ ਹਾਂ ਗੱਲਾਂ ਤੇ ਛੱਡੋ ਹਾਂ, ਇੱਕ ਕੰਮ ਤੁਹਾਨੂੰ ਮੈਂ ਹੋਰ ਕਹਿਣਾ ਸੀਗਾ।
ਹਾਂ, ਦੱਸੋ।
ਭੈਣ ਜੀ ਨੂੰ ਮੈਂ ਫੋਨ ਕੀਤਾ ਸੀ, ਆਖਣ ਡੇ ਸੀ ਮੇਰਾ ਟਾਈਮ ਨਹੀਂ ਲੱਗਣ ਡਿਆ, ਤੁਸੀਂ ਭਾਜੀ ਨੂੰ ਫੋਨ ਕਰੋ ਹਾਂ, ਕਹੋ ਵੀ ਇਹਨੂੰ ਛੱਡ ਜਾ ਆਣ ਕੇ। ਚੱਲ ਫੇਰ ਵੀ ਸਲਾਹ ਚੰਗੀ ਹੁੰਦੀ ਇੱਕ ਦੂਜੇ ਦੀ।
ਰਮਨ, ਤੂੰ ਵੀ ਸਿਆਣੀ ਆ, ਤੇਰੀ ਭੈਣ ਨੂੰ ਸਾਰਾ ਪਤਾ ਵਾ ਵੀ ਜੇ ਮੈਂ ਉੱਥੇ ਰਹੀ ਨਾ ਤੇ ਪਰਚੇ ਦੇ ਵਿੱਚ ਨਾਂ ਮੇਰਾ ਵੀ ਆ ਜਾਣਾ ਵਾ। ਉਹ ਤਾਂ ਹੀ ਉਦੋਂ ਦੀ ਨਾ ਇੱਥੋਂ ਭੱਜ ਗਈ ਆ। ਉਹਨੇ ਆਪਣੇ ਪ੍ਰਾਹੁਣੇ ਨੂੰ ਆਪ ਹੀ ਫੋਨ ਕੀਤਾ ਸੀ ਵੀ ਮੈਨੂੰ ਆਣ ਕੇ ਤੇ ਲੈ ਜਾ, ਤੇ ਨਾਲੇ ਬੰਦਾ ਉਹਦਾ ਫਿਰਿਆ ਤੁਰਿਆ ਵਾ, ਉਹਨੂੰ ਇਹ ਗੱਲਾਂ ਸਾਰੀਆਂ ਦਾ ਪਤਾ ਵਾ ਵੀ ਜੇ ਅਸੀਂ ਉੱਥੇ ਗਏ ਨਾ ਤੇ ਅਸੀਂ ਨਾਲ ਹੀ ਫਸ ਜਾਣਾ ਵਾ।
ਗੱਲ ਤੇ ਤੁਹਾਡੀ ਠੀਕ ਆ, ਮੈਂ ਮੰਨਦੀ ਆ, ਪਰ ਇਹੋ ਜਿਹੇ ਕੰਮ ਵਿੱਚ ਨਾ ਭੈਣ ਭਰਾ ਹੀ ਇੱਕ ਦੂਜੇ ਦਾ ਸਾਥ ਦਿੰਦੇ ਹੁੰਦੇ ਆ, ਤਾਂ ਹੀ ਮੈਂ ਕਹਿੰਨੀ ਆ ਵੀ ਚੱਲ ਉਹ ਵੀ ਇੱਥੇ ਸਾਡੇ ਲਾਗੇ ਹੁੰਦੀ।
ਰਮਨ, ਮੈਂ ਤਾਂ ਨਹੀਂ ਉਹ ਫੋਨ ਕਰਨਾ। ਮੰਨ ਲਾ ਜੇ ਮੈਂ ਫੋਨ ਕਰ ਵੀ ਦਿੱਤਾ ਤੇ ਮੈਨੂੰ ਜਵਾਬ ਦੇ ਦਿੱਤਾ ਤੇ ਮੇਰੇ ਪੱਲੇ ਕੀ ਰਹੂਗਾ?
ਚੱਲ ਨਹੀਂ ਕਰਨਾ ਤੇ ਤੁਹਾਡੀ ਮਰਜ਼ੀ ਆ। ਤੇ ਮੇਰੀ ਨਾਲੇ ਗੱਲ ਸੁਣੋ ਇੱਕ, ਮੈਨੂੰ ਤਾਂ ਫੋਨ ਦਾ ਲੱਗਾ ਵਾ, ਫੋਨ ਕਿੱਥੇ ਚਲ ਗਿਆ ਘਰੋਂ? ਲਵਲੀ ਦੇ ਕੋਲ ਫੋਨ ਸੀ, ਇਹ ਮੇਰੇ ਵੱਲ ਆਇਆ ਲੈ ਕੇ, ਮੰਮੀ ਇਹਦਾ ਪਾਸਵਰਡ ਕੀ ਆ? ਮੈਂ ਕਿਹਾ ਮੈਨੂੰ ਨਹੀਂ ਪੁੱਤ ਪਤਾ, ਉਹਦਾ ਫੋਨ ਸੀ, ਉਹੋ ਹੀ ਖੋਲਦੀ ਸੀ, ਉਹੋ ਹੀ ਬੰਦ ਕਰਦੀ ਸੀ, ਮੇਰੀ ਜਾਣੇ ਬਲਾ। ਮੁੜ ਕੇ ਸੰਦੀਪ ਵੱਲ ਚਲ ਗਿਆ। ਸੰਦੀਪ ਨੇ ਵੀ ਇਹੋ ਗੱਲ ਹੀ ਕਹੀ ਵੀ ਮੈਨੂੰ ਨਹੀਂ ਵੀਰ ਪਤਾ, ਤੇ ਪਤਾ ਨਹੀਂ ਉਹ ਕਿਤੇ ਸੁੱਟ ਆਇਆ ਵਾ ਕਿ ਕਿਤੇ ਰੱਖ ਲਿਆ ਵਾ, ਕੀ ਭਾਣਾ ਵਰਤਿਆ ਵਾ।
ਰਮਨ, ਦਿਮਾਗ ਤੇ ਉਹਦਾ ਕੰਮ ਨਹੀਂ ਕਰਨ ਡਿਆ। ਜਿੱਦਾਂ ਦੀ ਰੁਪਿੰਦਰ ਇਦਾਂ ਹੋਈ ਆ, ਉਹਨੇ ਅੰਦਰ ਹੀ ਕਿਤੇ ਰੱਖ ਰੁੱਖ ਲਿਆ ਹੋਣਾ। ਸਾਡੇ ਘਰ ਤੇ ਕੋਈ ਆਇਆ ਨਹੀਂ ਗਿਆ ਨਹੀਂ, ਤੇ ਫੋਨ ਕਿੱਥੇ ਜਾਣਾ ਸੀ?
ਪਰ ਮੇਰਾ ਮਨ ਬੜਾ ਡਰਨ ਡਿਆ ਵਾ ਵੀ ਫੋਨ ਘਰੋਂ ਕਿੱਥੇ ਚਲ ਗਿਆ। ਜੀ ਤੇ ਅਸੀਂ ਚੌਵੇਂ ਜਾਣੇ ਆ ਘਰ ਵਿੱਚ।
ਉਹ ਚੱਲ ਮੈਂ ਉਹਨੂੰ ਕਹਿਣਾ ਵਾ ਲਵਲੀ ਨੂੰ ਵੀ ਫੇਰ ਇੱਕ ਵਾਰੀ ਫੋਲਾ ਫਲਾਈ ਕਰ ਉੱਥੋਂ।
ਫੋਲਾ ਫਲਾਈ ਕਰਕੇ ਜੇ ਅੱਗੇ ਨਹੀਂ ਲੱਭਾ ਤਾਂ ਹੁਣ ਕਿੱਥੋਂ ਲੱਭ ਜਾਣਾ ਵਾ? ਚੱਲ ਕੋਈ ਗੱਲ ਨਹੀਂ, ਪਰ ਮੇਰੀ ਗੱਲ ਦਾ ਹੁਣ ਨਾ ਧਿਆਨ ਰੱਖਿਓ। ਇੱਕ ਤੇ ਪੁਲਿਸ ਨੂੰ ਆਪਣੇ ਹੱਥਾਂ 'ਚ ਕਰੋ, ਇੱਕ ਕਿਸੇ ਚੰਗੇ ਵਕੀਲ ਦਾ ਪਤਾ ਕਰ ਲਓ।
ਚੱਲ ਕੋਈ ਨਹੀਂ, ਮੈਂ ਕਰ ਲੈਣਾ। ਰਮਨ ਤੇ ਐਵੇਂ ਡਰੀ ਜਾਣ ਡਈ ਆ, ਉਹ ਇੰਨੇ ਜੋਗੇ ਨਹੀਂ ਆ। ਜੇ ਇੰਨੇ ਜੋਗੇ ਹੁੰਦੇ ਤਾਂ ਉਦੋਂ ਚੁੰਨੀ ਚੜਾ ਥੋੜਾ ਕਰਨਾ ਸੀ, ਬਰਾਤ ਸੱਦਣੇ ਸੀ ਅਗਲਿਆਂ ਨੇ। ਚੱਲ ਜੇ ਹੁਣ ਕਹਿਣ ਡੇ ਵੀ ਗੱਡੀ ਆ, ਉਹ ਵੀ ਉਹਨਾਂ ਵਿਚਾਰਿਆਂ ਨੇ ਲਿਮਟ ਲੁਮਟ ਬਣਾ ਕੇ ਕਿਤੇ ਤੇ ਲੈਂਦੀ ਇੱਥੇ। ਇਹ ਐਵੇਂ ਡਰੀ ਚਲੀ ਜਾਣ ਡਈ ਆ, ਉਹਨਾਂ ਉਹ ਕਰ ਦੇਣਾ ਕਰ ਦੇਣਾ।
ਮਾਤਾ।
ਆ ਜਾ।
ਭਾਬੀ, ਮੁੰਡਾ ਭਰਾ ਕਿੱਥੇ ਚਲ ਗਈ ਆ?
ਉਹ ਪਤਾ ਨਹੀਂ, ਇੱਥੇ ਹੋਣੀ ਆ ਕਿਤੇ।
ਹੋਰ ਖਾ ਲਿਆ ਰੋਟੀ ਪਾਣੀ?
ਆਹ ਖਾ ਲਿਆ। ਦਲਜੀਤ, ਫੋਨ ਫਾਨ ਆਇਆ ਕੋਈ ਉੱਥੋਂ ਤੇਰੇ ਸਹੁਰਿਆਂ ਦਾ ਕਿ ਨਹੀਂ ਅਜੇ?
ਫੋਨ ਫਾਨ ਤਾਂ ਨਹੀਂ ਆਇਆ। ਮਾਸੜ ਉਹਦਾ ਮਿਲਿਆ ਇੱਕ ਦਿਨ ਸ਼ਹਿਰ ਮੈਨੂੰ, ਮੈਂ ਚੰਗੀਆਂ ਗੱਲਾਂ ਸੁਣਾਈਆਂ। ਮੈਨੂੰ ਕਹਿਣ ਡਿਆ ਸੀ ਤੂੰ ਇਦਾਂ ਨਾ ਕਰ, ਪਰਿਵਾਰ ਦੀ ਗੱਲ ਵਾ, ਪਰਿਵਾਰ ਨਾ ਖੜ, ਤੂੰ ਦੂਜੇ ਪਾਸੇ ਜਾਣ ਡਿਆ ਵਾ। ਮੇਰੇ ਕੋਲ ਜਿੰਨੀਆਂ ਬਣੀਆਂ ਨਾ, ਮੈਂ ਚੰਗੀਆਂ ਸੁਣਾਈਆਂ ਫਿਰ।
ਦਲਜੀਤ, ਚੰਗਾ ਕੀਤਾ ਵਾ ਜਿਹੜੀ ਰੱਜ ਕੇ ਬੇਇੱਜ਼ਤੀ ਤੂੰ ਕਰਕੇ ਆਇਆ ਵਾਂ।
ਉਹ ਮਾਤਾ ਬਥੇਰੀ ਕੀਤੀ ਆ, ਵੱਡਾ ਕਹਿੰਦਾ ਪਰਿਵਾਰ ਨਾ ਖੜ। ਅੱਛਾ, ਤੇਰਾ ਪਰਿਵਾਰ ਬਹੁਤ ਚੰਗਾ ਹਨਾ?
ਬਹੁਤ ਚੰਗੇ ਆ ਤੁਸੀਂ ਆ ਸਾਰਿਆਂ ਦੇ ਨਾਲੋਂ ਆ। ਦਲਜੀਤ, ਭੋਗ ਦੀ ਕਿੱਦਾਂ ਕਰਨੀ ਆ ਹੁਣ?
ਮਾਤਾ, ਭੋਗ ਦਾ ਕਿੱਦਾਂ ਕਰਨਾ ਵਾ? ਭੋਗ ਤੇ ਜਾਣਾ ਹੀ ਆ, ਜਾਣਾ ਹੀ ਪੈਣਾ ਵਾ।
ਜਾਣਾ ਵਾ ਨਾ ਤੇ ਚੰਗੀ ਉਹਨਾਂ ਦੀ ਜਰਾ ਕੰਨੀ ਖਾਤਰ ਕਰਕੇ ਆਉਣੀ ਆ। ਇਹ ਨਾ ਵੀ ਚੁੱਪ ਕਰ ਰਹੀ ਗਾੜੀ ਵੀ ਕੋਈ ਗੱਲ ਕਰਨ ਤੇ ਮੈਂ ਚੁੱਪ ਕਰ ਆਵਾਂ ਗਾੜੀ ਉਹਨਾਂ ਦੇ।
ਉਹ ਨਾ ਨਾ ਮਾਤਾ, ਅੱਗੇ ਮੈਂ ਬਥੇਰੀ ਬੇਇੱਜ਼ਤੀ ਕੀਤੀ ਸੀ।
ਆਹੋ।
ਪਰ ਗੱਲ ਪਤਾ ਕੀ ਆ, ਹੁਣ ਕਿ ਤਰੀਕੇ ਨਾਲ ਚੱਲਣਾ ਪੈਣਾ ਵਾ, ਕੁੜੀ ਨੂੰ ਇਨਸਾਫ ਵੀ ਦਿਵਾਉਣਾ ਵਾ। ਜੇ ਆਪਾਂ ਉੱਥੇ ਜਾ ਕੇ ਰੌਲਾ ਪਾਵਾਂਗੇ ਨਾ ਤੇ ਹੋਰ ਨਾ ਕੋਈ ਉਹੋ ਜਿਹੀ ਗੱਲ ਹੋ ਜੇ ਨਾ, ਫਿਰ ਬਾਅਦ ਚ ਉੱਥੇ ਗੱਲ ਰਹਿ ਜਾਣੀ ਸਾਰੀ।
ਕੋਈ ਗੱਲ ਨਹੀਂ, ਨਜਿੱਠ ਲਾਂਗੇ।
ਉਹ ਕੋਈ ਗੱਲ ਨਹੀਂ ਮਾਤਾ, ਨਜਿੱਠਣ ਡੇ ਆ, ਜੋ ਕਰਾਂਗੇ ਨਾ ਚੰਗੀ ਤਰ੍ਹਾਂ ਹੀ ਕਰਾਂਗੇ। ਇਹਨਾਂ ਨੂੰ ਸਜ਼ਾ ਦਵਾ ਕੇ ਹਟਣੀ ਆ ਆਪਾਂ।
ਇਹਨਾਂ ਨੂੰ ਪਤਾ ਕਿੱਥੋਂ ਲੱਗੂਗਾ?
ਬੜਾ ਹੀ ਮਾੜਾ ਕੰਮ ਕੀਤਾ ਇਹਨਾਂ ਨੇ ਕੁੜੀ ਨਾਲ।
ਆਹੋ।
ਕਿਤੇ ਮਾਸਾ ਸ਼ਰਮ ਨਹੀਂ ਆਈ ਇਹਨਾਂ ਨੂੰ ਕਿਤੇ। ਮਾਤਾ, ਮੈਂ ਤੇ ਇੱਕ ਗੱਲ ਹੋਰ ਸੋਚਣ ਡਿਆ ਵਾਂ। ਆ ਚਾਚੀ ਨੂੰ ਕਹਿੰਦੇ ਆ ਸੰਦੀਪ ਨੂੰ ਫੋਨ ਕਰੇ। ਪਤਾ ਗੱਲ ਕੀ ਆ, ਇਹਨਾਂ ਨੂੰ ਡਰਾਈਏ ਸਹੀ ਇੱਕ ਵਾਰੀ ਵੀ ਅਸੀਂ ਤਲਾਕ ਦੇ ਪੇਪਰ ਭੇਜਣ ਲੱਗੇ ਆ, ਡਰਨ ਤਾਂ ਸਹੀ ਇੱਕ ਵਾਰੀ ਇਹ।
ਨਹੀਂ ਚਾਹੀਦਾ ਵਾ ਇਸ ਤਰ੍ਹਾਂ ਦੇ, ਇੱਕ ਵਾਰ ਦਬਕਾ ਵੱਜੇ ਨਾ ਇਹਨਾਂ ਨੂੰ, ਫਿਰ ਇਹਨਾਂ ਨੂੰ ਰੋਕ ਆ ਜਾਣਾ ਵਾ ਇਹਨਾਂ ਨੂੰ।
ਉਹ ਦਬ ਕੇ ਅੱਗੇ ਬਥੇਰੇ ਮਾਰੇ ਆ ਮੈਂ। ਐਦਾਂ ਕਰੀ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਕੱਢ ਕੇ ਰੱਖੀ ਬਸ।
ਪਰ ਇੰਨੇ ਨਹੀਂ ਸੋਚਿਆ ਇਹਨਾਂ ਨੇ ਵੀ ਅਸੀਂ ਬਗਾਨੀ ਧੀ ਨਾਲ ਇਸ ਤਰ੍ਹਾਂ ਕਰਨ ਡਏ ਆ ਤੇ ਜੇ ਅਸੀਂ ਆਪਣੀ ਧੀ ਨਾਲ ਕਰੀਏ ਤੇ ਸਾਨੂੰ ਕਿੱਥੇ ਜਾ ਕੇ ਕੰਮ ਹਾਂ।
ਹੁਣ ਆਪਣੀ ਧੀ ਨਾਲ ਹੋਣ ਡਿਆ ਵਾ ਨਾ, ਮੇਰੇ ਤਾਂ ਕਿੱਦਾਂ ਲੱਗੀਆਂ ਉਦਣ।
ਹੁਣ ਪੀੜ ਹੋਣ ਡਈ ਕਿ ਨਹੀਂ ਉਹਨਾਂ ਨੂੰ?
ਹੋਣ ਡਈ ਪੀੜ ਹੋਣਗੇ।
ਆਹੋ।
ਹੁਣ ਇਹੋ ਅੱਗ ਲੱਗੀ ਹੋਣੀ ਆ ਕਿ ਸਾਨੂੰ ਬੇਇੱਜ਼ਤੀ ਕਰਕੇ ਕੱਢਿਆ ਇੱਥੋਂ।
ਇਸ ਤਰ੍ਹਾਂ ਧੀਆਂ ਪੁੱਤਾਂ ਦੀ ਪੀੜ ਹੁੰਦੀ ਆ, ਉਹ ਵੀ ਤੇ ਕਿਸੇ ਦੀ ਜੰਮੀ ਸੀ।
ਕੋਈ ਗੱਲ ਨਹੀਂ, ਰੱਬ ਤੇ ਵਹਿੰਦਾ ਹੀ ਹੈ ਨਾ, ਇਨਸਾਫ ਹੋ ਕੇ ਰਹਿਣਾ ਵਾ, ਟੈਨਸ਼ਨ ਨਾ ਲਓ ਤੁਸੀਂ।
ਤੇ ਉਹ ਹੋ ਗਿਆ, ਹੁਣ ਦਾ ਕੀ ਨਾਮ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ। ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ? ਤੁਹਾਨੂੰ ਕਿੱਥੋਂ ਚੇਤਾ ਆ ਗਿਆ ਅੱਜ ਮੇਰਾ? ਹਾਂਜੀ ਹਾਂਜੀ, ਵਧੀਆ ਸਾਰੇ। ਮੰਮੀ ਹੁਣੀ ਵੀ ਘਰੇ ਆ? ਹਾਂਜੀ। ਹੈਂ? ਤੁਹਾਨੂੰ ਕਿਹਨੇ ਦੱਸਿਆ? ਜੇ ਸੱਚੀ ਇਦਾਂ ਹੋ ਗਿਆ ਤੇ ਮੇਰਾ ਕੀ ਬਣੂਗਾ? ਅਸੀਂ ਤੇ ਬਥੇਰੇ ਤਰਲੇ ਕੱਢੇ ਸੀ ਉਹਨਾਂ ਦੇ, ਘਰ ਵੀ ਆਏ ਸੀ, ਪਰ ਸੱਸ ਮੇਰੀ ਮੰਨੀ ਨਹੀਂ। ਹੁਣ ਕੀ ਕਰਾਂਗੇ? ਆਹ ਤੇ ਨਵੀਂ ਟੈਨਸ਼ਨ ਪੈ ਗਈ ਆ। ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਗੱਲ ਕਰਦੀ ਆ, ਕੋਈ ਨਾ ਕੋਈ ਤਾਂ ਹੱਲ ਕੱਢਣਾ ਹੀ ਪੈਣਾ ਵਾ। ਨਹੀਂ ਨਹੀਂ, ਤੁਹਾਡਾ ਨਾਂ ਨਹੀਂ ਮੈਂ ਲੈਂਦੀ। ਚਲੋ ਠੀਕ ਆ ਚਾਚੀ ਜੀ, ਇੰਨਾ ਕੁ ਤੁਸੀਂ ਦੱਸ ਦਿੱਤਾ ਨਾ, ਚਲੋ ਵਧੀਆ ਕੀਤਾ ਵਾ। ਸਾਨੂੰ ਕਿੱਥੋਂ ਪਤਾ ਲੱਗਣਾ ਸੀ।
ਚਲੋ ਠੀਕ ਆ, ਕੋਈ ਨਹੀਂ, ਕਰਦੀ ਮੈਂ ਮੰਮੀ ਨਾਲ ਗੱਲ। ਠੀਕ ਆ। ਆਹ ਤੇ ਨਵਾਂ ਹੀ ਸਿਆਪਾ ਪੈ ਗਿਆ, ਕੋਈ ਨਾ ਕੋਈ ਗੱਲ ਸੁਣਨ ਨੂੰ ਮਿਲ ਜਾਂਦੀ ਆ। ਕੀ ਕਰਾਂ ਹੁਣ ਮੈਂ? ਇੱਦਾਂ ਕਰਦੀ ਆ, ਮੰਮੀ ਨੂੰ ਦੱਸਦੀ ਆ ਕਿ ਆਹ ਕੰਮ ਹੋਣ ਡਿਆ ਵਾ। ਉਹਨਾਂ ਨੂੰ ਪਤਾ ਵਾ ਕਿ ਹੁਣ ਇਹ ਫਸੇ ਆ ਤੇ ਇਹਨਾਂ ਨੂੰ ਇਦਾਂ ਹੀ ਫਸਾਉਂਦੇ ਆ। ਕੀ ਕਰਾਂ ਹੁਣ, ਸਮਝ ਨਹੀਂ ਆਉਣ ਡਈ। ਪਹਿਲਾਂ ਘਰ ਖੜ ਕੇ ਬੇਇੱਜ਼ਤੀ ਕੀਤੀ ਸੀ ਤੇ ਹੁਣ ਆਹ ਕੰਮ ਕਰਤਾ ਵਾ। ਮੰਮੀ, ਮੰਮੀ।
ਹਾਂ ਸੰਦੀਪ।
ਉੱਠੋ, ਮੇਰੀ ਗੱਲ ਸੁਣੋ।
ਕੀ ਗੱਲ ਆ ਪੁੱਤ?
ਮੰਮੀ ਠੀਕ ਆ ਕਿ ਉੱਦਾਂ ਹੀ ਪਏ ਲੰਮੇ?
ਉਦਾਂ ਹੀ ਪੈ ਗਈ ਹਾਂ, ਮਨ ਜਿਹਾ ਹੋਰ ਤਰ੍ਹਾਂ ਡਿਆ ਸੀ ਹੁਣ। ਕੀ ਗੱਲ ਆ ਪੁੱਤ?
ਮੰਮੀ, ਗੱਲ ਤੇ ਟੈਨਸ਼ਨ ਵਾਲੀ ਆ, ਮੇਰਾ ਦੱਸਣ ਨੂੰ ਜੀ ਨਹੀਂ ਕਰਨ ਡਿਆ। ਮੈਂ ਤੇ ਅੱਗੇ ਪਹਾੜ ਬਣ ਕੇ ਬੈਠੀ ਆ, ਕੀ ਕਰਾਂ ਮੈਂ?
ਕੋਈ ਗੱਲ ਨਹੀਂ, ਗੱਲ ਦੱਸੇਂਗੀ ਫੇਰ ਹੀ ਹੱਲ ਨਿਕਲੂਗਾ। ਮੈਨੂੰ ਤਾਂ ਆਪ ਘਬਰਾਹਟ ਹੋਣ ਡਈ ਆ, ਮੈਨੂੰ ਛੇਤੀ ਦੱਸ ਕੀ ਗੱਲ ਵਾ।
ਮੰਮੀ, ਗੱਲ ਇਦਾਂ ਵਾ, ਚਾਚੀ ਦਾ ਫੋਨ ਆਇਆ ਸੀ।
ਨਹੀਂ, ਕਿਹੜੀ ਚਾਚੀ ਦਾ?
ਇਹਨਾਂ ਦੀ ਚਾਚੀ ਦਾ, ਪਿੰਡੋਂ ਉਧਰੋਂ।
ਕੀ ਆਂਦੀ ਆ?
ਉਹ ਕਹਿਣ ਡੇ ਆ ਇਹ ਤਲਾਕ ਦੇ ਕਾਗਜ਼ ਡੇ ਤਿਆਰ ਕਰਵਾਉਣ।
ਤਲਾਕ ਦੇ ਪੇਪਰ? ਸੜ ਗਈ ਮੇਰੀ ਕਿਸਮਤ ਅੰਤਰੀ। ਅਜੇ ਇੱਕ ਸਿਆਪਾ ਦਾ ਮੁੱਕਾ ਨਹੀਂਗਾ, ਦੂਜਾ ਹੋਰ ਪਾਤਾ ਉਹਨਾਂ ਨੇ। ਉਹਨਾਂ ਨੇ ਵੀ ਨਾ ਮੌਕੇ ਦਾ ਫਾਇਦਾ ਚੁੱਕਿਆ ਵਾ ਵੀ ਹੁਣ ਇਹ ਫਸੇ ਆ, ਇਹਨਾਂ ਬੋਲਣਾ ਨਹੀਂ ਆ। ਨਾ ਤੇਰੀ ਸੱਸ ਨੂੰ ਇੰਨੀ ਸ਼ਰਮ ਹੈ ਨਹੀਂ ਆ ਵੀ ਉਹ ਸਾਡੇ ਘਰ ਆਏ, ਹੱਥ ਪੈਰ ਜੋੜੇ ਉਹਨਾਂ ਨੇ ਵੀ ਕੋਈ ਗੱਲ ਨਹੀਂ, ਜੇ ਸਾਡੇ ਕੋਲ ਗਲਤੀ ਹੋ ਹੀ ਗਈ ਆ ਤਾਂ ਗਾੜੀ ਤੋਂ ਇਹ ਗਲਤੀ ਅਸੀਂ ਨਹੀਂ ਕਰਦੇ। ਪਰ ਕਿੱਦਾਂ ਦੀ ਜਨਾਨੀ ਆ, ਪੁੱਤ ਦਾ ਘਰ ਉਜਾੜਨ ਡਈ ਆ। ਹੁਣ ਫਿਰ ਕੀ ਆਂਦੀ ਸੀਗੀ?
ਮੰਮੀ, ਚਾਚੀ ਕਹਿਣ ਡੇ ਕਿ ਮੈਂ ਇਹਨਾਂ ਤੋਂ ਚੋਰੀ ਫੋਨ ਕਰਨ ਡਈ ਆ, ਮੈਂ ਤਾਂ ਫੋਨ ਕੀਤਾ ਵਾ ਕਿ ਤੁਸੀਂ ਵੀ ਆਪਣੇ ਪੈਰ ਸਾਂਭ ਲਓ।
ਸੰਦੀਪ, ਕੀ ਕਰਾਂ ਹੁਣ ਮੈਂ? ਪਿਓ ਤੇਰਾ ਤਾਂ ਅੱਗੇ ਹੀ ਫਿਕਰ ਦੇ ਵਿੱਚ ਵਾ। ਹੁਣ ਜੇ ਆਹ ਗੱਲ ਦੱਸੀ, ਇਹ ਨਾ ਹੋਵੇ ਉਹ ਬਿਮਾਰ ਹੋ ਜੇ।
ਮੰਮੀ, ਕੀ ਕਰੀਏ ਹੁਣ, ਸਮਝ ਨਹੀਂ ਆਉਣ ਦੀ।
ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਤੇ ਕੱਢਣਾ ਹੀ ਪੈਣਾ ਵਾ। ਚੁੱਪ ਕਰਕੇ ਤੇ ਨਹੀਂ ਬੈਠਾ ਜਾਣਾ।
ਮੰਮੀ, ਇਦਾਂ ਨਾ ਕਰਾਂ, ਫੋਨ ਨਾ ਕਰਾਂ ਇਹਨਾਂ ਨੂੰ?
ਲਾ ਹੈ ਇੱਕ ਵਾਰ ਫੋਨ, ਭਲਾ ਚੁੱਕਦਾ ਵਾ, ਕਿਹੜੀ ਬੋਲੀ ਬੋਲਦਾ ਵਾ, ਪਤਾ ਲੱਗ ਜੂਗਾ।
ਮੰਮੀ, ਇਹ ਤੇ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਆ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ।
ਮੰਮੀ ਹੋਣੀ ਠੀਕ ਠਾਕ ਆ?
ਕਿਉਂ, ਤੂੰ ਪੁੱਛ ਕੇ ਕੀ ਲੈਣਾ ਵਾ?
ਤੁਸੀਂ ਹਰ ਟਾਈਮ ਔਖੇ ਕਿਉਂ ਰਹਿੰਦੇ ਆ? ਤੁਹਾਡੇ ਨਾਲ ਮੈਂ ਪਿਆਰ ਨਾਲ ਗੱਲ ਕਰਨ ਡਈ ਆ ਨਾ।
ਕੰਮ ਕੀ ਆ? ਫੋਨ ਕੀਤਾ, ਕੰਮ ਕੀ ਇਹ ਦੱਸ।
ਕੰਮ ਇਹ ਆ, ਮੇਰੇ ਸੁਣਨ ਚ ਆਇਆ ਵਾ ਤੁਸੀਂ ਕਾਗਜ਼ ਤਿਆਰ ਕਰਵਾਉਣ ਡੇ ਤਲਾਕ ਦੇ।
ਕਿਉਂ, ਕੀ ਗੱਲ ਵਾ? ਸਹੀ ਸੁਣਿਆ ਵਾ? ਇਹ 'ਚ ਮਾੜੀ ਗੱਲ ਕੀ ਆ?
ਮੇਰੀ ਗੱਲ ਸੁਣੋ, ਤੁਸੀਂ ਇਦਾਂ ਕਿੱਦਾਂ ਤਿਆਰ ਕਰਵਾ ਲਓਗੇ ਜਿੰਨਾ ਚਿਰ ਮੇਰੀ ਸਹਿਮਤੀ ਨਾ ਹੋਊਗੀ?
ਕੋਈ ਗੱਲ ਨਹੀਂ, ਸਹਿਮਤੀ ਮੈਨੂੰ ਕਰਾਉਣੀ ਆਉਂਦੀ ਹੈ, ਠੀਕ ਹੈ ਨਾ? ਜੇ ਮੈਂ ਪੇਪਰ ਤਿਆਰ ਕਰ ਸਕਦਾ ਨਾ, ਸਹਿਮਤੀ ਵੀ ਕਰਾ ਲਊਂਗਾ।
ਜਿੰਨਾ ਚਿਰ ਮੈਂ ਸਾਈਨ ਨਾ ਕਰੂੰਗੀ, ਓਨਾ ਚਿਰ ਤਲਾਕ ਕਿੱਦਾਂ ਹੋ ਜਾਊਗਾ?
ਇਹ ਟਾਈਮ ਦੱਸੂਗਾ, ਠੀਕ ਹੈ ਨਾ, ਕੀ ਹੋਣਾ ਤੇ ਕੀ ਨਹੀਂ ਹੋਣਾ।
ਪਹਿਲਾਂ ਤੁਸੀਂ ਘਰ ਸੱਦ ਕੇ ਸਾਡੀ ਬੇਇੱਜ਼ਤੀ ਕੀਤੀ ਇੰਨੀ, ਇੱਥੋਂ ਤੁਸੀਂ ਪਿਆਰ ਨਾਲ ਲੈ ਗਏ ਸਾਨੂੰ, ਕੋਈ ਗੱਲ ਨਹੀਂ ਮੈਂ ਮਨਾ ਲੂੰਗਾ ਮੰਮੀ ਨੂੰ।
ਤੁਸੀਂ ਸਾਰਾ ਟੱਬਰ ਨਾ ਹੈ ਉਹ ਇਹਦੇ, ਠੀਕ ਹੈ ਨਾ?
ਤੇ ਪਹਿਲਾਂ ਤੁਸੀਂ ਵੀ ਤੇ ਨਾਲ ਮਿਲੇ ਸੀ ਨਾ ਸਾਡੇ, ਉਦੋਂ ਤੇ ਤੁਸੀਂ ਸਲਾਹਾਂ ਦਿੰਦੇ ਸੀ।
ਮੈਂ ਨਾ ਇਹੋ ਜਿਹਾ ਕੰਮ ਕਦੀ ਕੀਤਾ ਵਾ ਤੇ ਨਾ ਕਦੀ ਕਰਨਾ, ਠੀਕ ਹੈ ਨਾ? ਜਾਂ ਜੀ ਕੰਮ ਤੁਸੀਂ ਕਰਦੇ ਫਿਰਦੇ ਹੋ।
ਉਦੋਂ ਤੇ ਕਹਿੰਦੇ ਸੀ ਰੁਪਿੰਦਰ ਨਾਲ ਇਦਾਂ ਕਰੋ, ਇਦਾਂ ਨਾ ਕਰੋ।
ਉਹ ਸੰਦੀਪ, ਬਹਿ ਜਾ ਟਿਕ ਕੇ, ਠੀਕ ਹੈ ਨਾ?
ਆਹ ਡਰਾਵੇ ਜੇ ਨਾ ਸਾਨੂੰ ਘੱਟ ਦਿਓ, ਠੀਕ ਆ ਨਾ?
ਜੇ ਤੈਨੂੰ ਡਰਾਵੇ ਲੱਗਦੇ ਆ ਨਾ, ਤਾਂ ਫਿਰ ਫੋਨ ਕਿਉਂ ਕੀਤਾ ਵਾ? ਕੋਈ ਗੱਲ ਨਹੀਂ, ਜੋ ਟਾਈਮ ਨਾਲ ਪਤਾ ਲੱਗ ਗਿਆ ਨਾ ਕੀ ਹੋਇਆ ਵਾ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਫਿਰ ਸਾਈਨ ਕਰਵਾ ਕੇ ਵੇਖ ਲਿਓ ਮੇਰੇ ਕੋਲੋਂ ਕਿੱਦਾਂ ਕਰਦੀ ਭਲਾ ਮੈਂ ਸਾਈਨ।
ਮੈਨੂੰ ਕਰਵਾਉਣੇ ਆਉਂਦੇ ਆ, ਠੀਕ ਹੈ ਨਾ?
ਉਹ ਚਲੋ ਠੀਕ ਆ।
ਤੂੰ ਸਿਆਣ ਕਰਨ ਜੋਗੀ ਰਹਿਣਾ ਨਹੀਂ ਆ, ਤੂੰ ਤਾਂ ਜੇਲ੍ਹ ਚ ਹੋਣਾ ਵਾ।
ਆ ਮੈਨੂੰ ਫੜਾ ਹਾਂ ਜਰੀਕਾ। ਨਾ ਤੂੰ ਜਵਾਈ ਭਾਈ ਆ, ਕਿੱਦਾਂ ਬੋਲਣ ਡਿਆ ਵਾ? ਕਿੱਦਾਂ ਦੀਆਂ ਗੱਲਾਂ ਡਿਆ ਕਰਨ ਤੂੰ? ਅਕਲ ਨਹੀਂ ਹੈਗੀ ਪੂਰਾ ਤੈਨੂੰ?
ਅਕਲ ਕਾਹਦੀ ਹੋਣੀ ਆ? ਜੋ ਤੁਸੀਂ ਕੀਤਾ ਨਾ, ਉਹਦੀ ਸਜ਼ਾ ਦੱਸਣ ਡਿਆ ਮੈਂ ਤੁਹਾਨੂੰ, ਸਜ਼ਾ ਕੀ ਆ।
ਨਾ ਅਸੀਂ ਕੀ ਕੀਤਾ ਵਾ? ਤੁਹਾਡੇ ਘਰ ਆਏ ਆ।
ਇਹ ਤੁਹਾਨੂੰ ਪਤਾ ਹੀ ਹੈ ਤੁਸੀਂ ਕੀ ਕੀਤਾ ਵਾ।
ਤੇਰੀ ਮਾਂ ਦੇ ਸਗੋਂ ਤਰਲੇ ਕੱਢੇ ਵੀ ਕੋਈ ਗੱਲ ਨਹੀਂ, ਜੇ ਸਾਡੇ ਕੋਲ ਗਲਤੀ ਹੋ ਹੀ ਗਈ ਆ ਤਾਂ ਮਾਫ ਕਰ ਦੇ। ਤੁਸੀਂ ਦੋਵੇਂ ਮਾਂ ਪੁੱਤ ਪਹਾੜ ਤੇ ਹੀ ਜਾ ਚੜੇ ਜੇ।
ਉਹ ਜਿੰਨੀ ਬੇਇੱਜ਼ਤੀ ਤੁਸੀਂ ਮੇਰੀ ਕੀਤੀ ਸੀ ਨਾ, ਇਹ ਬੇਇੱਜ਼ਤੀ ਘੱਟ ਵਾ, ਠੀਕ ਹੈ ਨਾ?
ਇਹ ਫਿਰ ਤੁਸੀਂ ਬਦਲੇ ਲੈਣ ਡਏ ਜੇ ਸਾਡੇ ਕੋਲ।
ਕੋਈ ਗੱਲ ਨਹੀਂ, ਪਤਾ ਲੱਗਣਾ ਵਾ। ਬਦਲੇ ਮੈਂ ਨਹੀਂ ਲੈਣੇ, ਬਦਲੇ ਉਹਨਾਂ ਲੈਣੇ ਆ ਜਿਨ੍ਹਾਂ ਦੀ ਕੁੜੀ ਨਾਲ ਤੁਸੀਂ ਮਾੜਾ ਕੀਤਾ ਵਾ।
ਕੋਈ ਗੱਲ ਨਹੀਂ, ਅਸੀਂ ਤਾਂ ਸੋਚਿਆ ਸੀ ਪਿਆਰ ਨਾਲ ਗੱਲ ਕਰਾਂਗੇ, ਤੂੰ ਸਮਝ ਜਾਏਗਾ। ਉਹਨਾਂ ਨਾਲ ਵੀ ਨਜਿੱਠ ਲਾਂਗੇ ਤੇ ਤੇਰੇ ਨਾਲ ਵੀ ਨਜਿੱਠ ਲਾਂਗੇ। ਫੋਨ ਕੱਟ ਹੁਣ।
ਉਹ ਕੋਈ ਗੱਲ ਨਹੀਂ, ਡਰਦੇ ਫੋਨ ਕਰਦੇ ਹੁਣ ਤੁਸੀਂ। ਤੁਹਾਨੂੰ ਡਰ ਲੱਗਣ ਲੱਗ ਪਿਆ ਹੁਣ।
ਆ ਕੱਟ ਨਹੀਂ ਫੋਨ। ਵੇਖਾਂ, ਇਹ ਵੀ ਰਲਿਆ ਹੀ ਨਖੱਤਾ ਉਹਨਾਂ ਦੇ ਨਾਲ, ਇਹ ਘੱਟ ਤੇ ਨਹੀਂਗਾ, ਉਹਨਾਂ ਦੀ ਬੋਲੀ ਬੋਲਣ ਡਿਆ ਵਾ।
ਮੰਮੀ, ਇਹ ਸੋਚੋ ਹੁਣ ਕੀ ਕਰਨਾ ਵਾ ਅੱਗੇ।
ਇਹ ਕਰਨਾ ਕੀ ਆ, ਇਹ ਤੇ ਉੱਧਰ ਜਾਂਦਾ ਆਉਂਦਾ ਵਾ ਤੇ ਕਹਿਣ ਡਿਆ ਵਾ ਵੀ ਤੁਹਾਨੂੰ ਉਹਨਾਂ ਨੇ ਫਸਾ ਦੇਣਾ ਵਾ। ਮੈਨੂੰ ਤਾਂ ਹੋਰ ਡਰ ਦੇ ਵਿੱਚ ਪਾਤਾ ਵਾ ਇਹਨੇ।
ਮੰਮੀ, ਜਿੰਨਾ ਚਿਰ ਮੈਂ ਨਾ ਸਾਈਨ ਕਰੂੰਗੀ, ਤਲਾਕ ਓਨਾ ਚਿਰ ਵੀ ਨਹੀਂ ਹੋਣਾ।
ਨਹੀਂ, ਤਲਾਕ ਤੇ ਨਹੀਂਗਾ ਹੁੰਦਾ, ਕਿਤੇ ਉਹ ਨਾ ਨਖੱਤੇ ਕੋਈ ਕਾਰਵਾਈ ਕਰਦੇ ਹੋਣ।
ਮੰਮੀ, ਤੁਹਾਨੂੰ ਮਨਾ ਕੀਤਾ ਸੀ ਨਾ ਮੈਂ, ਇਹ ਕੰਮ ਨਾ ਕਰੋ, ਨਾ ਕਰੋ, ਹੁਣ ਫਸ ਗਏ ਨਾ ਅਸੀਂ।
ਚੱਲ ਕੋਈ ਗੱਲ ਨਹੀਂ, ਤੇਲ ਵੇਖ, ਤੇਲ ਦੀ ਧਾਰ ਵੇਖ।
ਇੱਥੇ ਕਰਨਾ ਵਾ ਸਾਰਿਆਂ ਨੂੰ ਇਕੱਠੇ। ਡੈਡੀ ਜੀ।
ਹਾਂਜੀ।
ਆਇਓ ਹੋ ਮਾੜਾ ਜਿਹਾ।
ਆ ਗਿਆ, ਆ ਗਿਆ।
ਮੰਮੀ ਹੁਣੀ ਕਿੱਥੇ ਆ?
ਮੰਮੀ ਵੀ ਇੱਥੇ ਆਉਂਦੀ ਆ।
ਕੀ ਆ ਲਵਲੀ?
ਉਹ ਡੈਡੀ ਜੀ, ਆਵਾਜ਼ ਤੇ ਮੈਂ ਮਾਰੀ ਆ ਤਾਂ।
ਹਾਂਜੀ।
ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ ਸਾਰੇ ਜਾਣਿਆਂ ਨੂੰ, ਮੇਰੀ ਗੱਲ ਸੁਣੋ, ਫੋਨ ਦੀ ਭਾਲ ਕਰੋ। ਫੋਨ ਨੀ ਗਾ ਲੱਭਣ ਡਿਆ ਅੰਦਰ ਚੋਂ, ਮੈਂ ਫੇਰ ਫੋਲਿਆ ਵਾ ਸਾਰਾ ਹੀ।
ਵੇ ਤੈਨੂੰ ਫੋਨ ਦੀ ਅੱਗ ਲੱਗੀ ਆ, ਮੈਨੂੰ ਹੋਰ ਫਿਕਰ ਪਿਆ ਵਾ। ਉਧਰ ਕੁੜੀ ਦਾ ਘਰ ਉੱਜੜ ਚੱਲਿਆ ਵਾ, ਤੂੰ ਫੋਨ ਫੋਨ ਹੀ ਕਰੀ ਜਾਣ ਡਿਆ ਵਾ। ਕੋਈ ਅਕਲ ਨੂੰ ਹੱਥ ਮਾਰ। ਜਿੱਥੇ ਗਈਆਂ ਬੇੜੀਆਂ ਤੇ ਉੱਥੇ ਗਏ ਮਲਾਹ। ਦਫਾ ਕਰ ਫੋਨ ਨੂੰ।
ਮੇਰੀ ਸੁਣ ਗੱਲ, ਕੁੜੀ ਦਾ ਘਰ ਨਾ ਉਦਣ ਹੀ ਉੱਜੜ ਗਿਆ ਸੀ ਜਿੱਦਣ ਦੀ ਤੂੰ ਘਰ ਭਾਲੀ ਆ। ਉਹ ਤੇ ਤੁਹਾਨੂੰ ਵੀ ਲੱਭਣ ਡਿਆ ਵਾ ਵੀ ਤਲਾਕ ਹੀ ਹੋਣਾ ਵਾ ਜਿੱਦਣ ਹੋਇਆ ਹੁਣ।
ਉਹ ਕੋਈ ਚੱਜ ਦੀ ਜ਼ਬਾਨ ਬੋਲ, ਤਲਾਕ ਹੋਣਾ ਵਾ ਇੱਥੇ।
ਉਹ ਤੁਸੀਂ ਹਾਂ ਗੱਲਾਂ ਛੱਡੋ ਤੇ ਫੋਨ ਤੇ ਮੁੱਦੇ ਤੇ ਆਓ, ਫੋਨ ਲੱਭੋ।
ਮੈਨੂੰ ਇਹ ਦੱਸ ਵੀ ਫੋਨ ਤੇ ਤੇਰੇ ਕੋਲ ਸੀ ਤੇ ਕਿਦਾਂ ਦਾ ਗਵਾਚਾ ਵਾ?
ਉਹ ਡੈਡ ਜੀ, ਚੌਥੇ ਤੇ ਵੀ ਫੋਨ ਮੇਰੇ ਕੋਲ ਸੀ।
ਅੱਛਾ।
ਠੀਕ ਹੈ ਨਾ? ਫੋਨ ਗਵਾਚਾ ਵਾ ਜਿੱਦਣ ਤੁਸੀਂ ਦਲਜੀਤ ਕੇ ਨਹੀਂ ਨਾਲ ਗਏ।
ਹਾਂ।
ਠੀਕ ਆ, ਉਦਣ ਮੁੜ ਕੇ ਮੁਖਤਿਆਰ ਹੁਣੀ ਆਏ ਮਗਰੋਂ ਤੇ ਹੋਰ ਕੋਈ ਘਰ ਦੇ ਵਿੱਚ ਆਇਆ ਹੀ ਨਹੀਂ। ਉਹ ਤੋਂ ਬਾਅਦ ਫੋਨ ਮੇਰੇ ਨਜ਼ਰੀ ਪਿਆ ਹੀ ਨਹੀਂ ਆ।
ਵੇ ਮੈਨੂੰ ਇੱਕ ਗੱਲ ਦੱਸ, ਅਸੀਂ ਤੇ ਦੋਵੇਂ ਜਣੀਆਂ ਮਾਵਾਂ ਧੀਆਂ ਘਰ ਨਹੀਂ ਸੀ ਹੈਗੀਆਂ। ਉਹ ਦੋਵੇਂ ਜੀ ਤੇਰੇ ਲਾਗੇ ਬੈਠੇ ਰਹੇ ਕਿ ਗਾਂਹ ਪਛਾਂ ਵੀ ਗਏ ਸੀ?
ਉਹ ਮੰਮੀ, ਬਾਹਰੋਂ ਮਿਲੇ ਆ ਤੇ ਇੱਥੇ ਆਣ ਕੇ ਬਹਿ ਗਏ ਆ।
ਹਾਂ।
ਤੇ ਪਰਮੀਤ ਨਹੀਂ ਜਿਹੜੀ, ਉਹ ਬਸ ਚਾਹ ਬਣਾ ਕੇ ਤੇ ਇੱਥੇ ਲੈ ਆਈ ਆ।
ਤੇਰੇ ਅੰਦਰ ਤੇ ਨਹੀਂ ਗਈ?
ਉਹ ਨਹੀਂ ਨਹੀਂ, ਉਹਨੂੰ ਕੀ ਲੋੜ ਆ ਅੰਦਰ ਜਾਣ ਦੀ ਦੱਸ, ਜਦੋਂ ਘਰ ਹੀ ਕੋਈ ਨਹੀਂ ਆ ਤੇ।
ਮੈਨੂੰ ਲੱਗ ਗਿਆ ਪਤਾ, ਉਹ ਗਈ ਹੋਣੀ ਆ, ਬਥੇਰੀ ਚਾਤਰ ਵਾ, ਉਹਨੂੰ ਘੱਟ ਨਾ ਸਮਝ। ਨਾ ਤੂੰ ਚਾਹ ਹੁਣ ਔਖਾ ਸੀਗਾ, ਇੱਥੇ ਬੈਠੀ ਰਹਿੰਦੀ ਹਾਂ ਉਹ ਵੀ।
ਮੰਮੀ, ਤੁਹਾਡੀ ਗੱਲ ਸੱਚ ਵਾ। ਜਿੱਦਣ ਚੌਥਾ ਸੀ ਨਾ, ਉਦਣ ਵੀ ਦੋਵੇਂ ਜਣੀਆਂ ਉੱਥੇ ਬੈਠੀਆਂ ਸੀ ਕਮਰੇ 'ਚ ਤੇ ਮੈਂ ਸੋਚਿਆ ਕਿ ਵਾਸ਼ਰੂਮ ਆਈਆਂ ਹੋਣੀਆਂ ਵਾ ਜਾਂ ਕਮਰਾ ਵੇਖਣ ਆਈਆਂ ਹੋਣਗੀਆਂ। ਚੁੱਪ ਕਰਕੇ ਬੈਠੀਆਂ ਸੀ। ਇੰਨਾ ਨਹੀਂਗਾ ਮੈਨੂੰ ਪਤਾ ਹੁਣ ਉੱਥੇ ਕੀ ਕਰਨ ਡੀਆਂ ਸੀ। ਮੈਨੂੰ ਤਾਂ ਲੱਗਦਾ ਵਾ ਉਦਣ ਵੀ ਫੋਨ ਹੀ ਲੱਭਣ ਡੀਆਂ ਸੀ ਉਹ। ਜਿੱਥੇ ਜਾਣਾ ਸੀ ਫੋਨ ਚਲ ਗਿਆ ਵਾ।
ਮਾਤਾ ਬਸ ਫਿਰ, ਫੋਨ ਉਹਨਾਂ ਦੇ ਟਿਕਾਣੇ ਪਹੁੰਚ ਗਿਆ ਵਾ, ਠੀਕ ਆ ਨਾ? ਜੇ ਉਹਦੇ 'ਚ ਕੋਈ ਪ੍ਰੂਫ ਹੋਇਆ ਤੇ ਤੁਸੀਂ ਫਸੇ ਫਸੇ।
ਨਹੀਂ ਹੁਣ ਜੋ ਮੈਨੂੰ ਦੱਸਣ ਡਈ ਆ, ਉਦਣ ਕਿਉਂ ਨਾ ਤੂੰ ਦੱਸਿਆ ਵੀ ਅੰਦਰ ਬੈਠੀਆਂ ਜਾ ਕੇ?
ਮੰਮੀ, ਤੁਹਾਨੂੰ ਮੈਂ ਦੱਸਿਆ ਸੀ ਕਿ ਉਹ ਅੰਦਰ ਬੈਠੀਆਂ ਵਾ। ਤੁਸੀਂ ਮੈਨੂੰ ਕਿਹਾ ਸੀ ਕੋਈ ਗੱਲ ਨਹੀਂ, ਉਹਨਾਂ ਦੀ ਕੁੜੀ ਦਾ ਕਮਰਾ ਵਾ, ਬਹਿ ਲੈਂਦੇ।
ਮੈਨੂੰ ਕੀ ਪਤਾ ਸੀ ਵੀ ਫੋਲਾ ਫਲਾਈ ਕਰਨ ਡਈਆਂ ਉੱਥੇ ਕੋਈ।
ਤੇ ਇਹਦੇ ਵਿੱਚ ਹੁਣ ਮੰਮੀ ਮੈਨੂੰ ਨਹੀਂ ਸੀ ਪਤਾ।
ਹਫਤਾ ਹੋ ਗਿਆ ਤੁਹਾਨੂੰ ਮੈਂ ਕਹਿੰਦਿਆਂ ਨੂੰ ਵੀ ਫੋਨ ਲੱਭੋ, ਫੋਨ ਲੱਭੋ, ਤੁਸੀਂ ਤੇ ਸਿਰ ਦੇ ਵਾਲਾਂ ਨੂੰ ਪੈਂਦੇ ਸੀ ਮੇਰੇ।
ਉਹ ਅਸੀਂ ਤੇ ਸੋਚਿਆ ਵੀ ਰੋਜ਼ ਫੋਲਾ ਫਲਾਈ ਕਰਦਾ ਰਹਿੰਦਾ ਤਾਂ ਅੰਦਰ ਕਿਤੇ ਰੱਖਤਾ ਹੋਊਗਾ ਕਿਤੇ ਕੱਪੜਿਆਂ ਕੁੱਪੜਿਆਂ 'ਚ।
ਉਹ ਕਿਤੇ ਨਹੀਂਗਾ ਡੈਡੀ ਜੀ ਹੈਗਾ ਅੰਦਰ, ਠੀਕ ਆ ਨਾ? ਫੋਨ ਚਲ ਗਿਆ ਵਾ ਟਿਕਾਣੇ।
ਤੇ ਫੋਨ ਵਿੱਚ ਇਹੋ ਜਿਹੀ ਕਿਹੜੀ ਚੀਜ਼ ਵਾ?
ਜੇ ਫੋਨ 'ਚ ਮਾਤਾ ਕੋ ਹੈਗਾ ਵਾ ਨਾ, ਉਹਨਾਂ ਤਾਂ ਹੀ ਖੜਿਆ ਵਾ। ਉਹਨਾਂ ਨੂੰ ਕੀ ਲੋੜ ਆ ਫੋਨ ਕਰਨ ਦੀ ਨਹੀਂ ਤੇ?
ਤੁਸੀਂ ਹੁਣ ਇਦਾਂ ਕਰੋ, ਮੁਲਾਜ਼ਮ ਨੂੰ ਫੋਨ ਕਰੋ। ਜੇ ਉਹਨਾਂ ਨੇ ਫੋਨ ਖੜਿਆ ਇੱਥੋਂ, ਕੋਈ ਨਾ ਕੋਈ ਉੱਥੇ ਦੱਸਿਆ ਹੀ ਹੋਊਗਾ ਉਹਨਾਂ ਨੂੰ ਵੀ ਇਹਦੇ ਵਿੱਚ ਪ੍ਰੂਫ ਆ, ਕੀ ਆ ਕੀ ਨਹੀਂ ਆ।
ਰਮਨ, ਫੋਨ ਤੇ ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ। ਹੁਣ ਮੈਂ ਉਹਦੇ ਘਰ ਜਾਊਂਗਾ ਤੇ ਉਹਨੂੰ ਪੁੱਛੂੰਗਾ ਵੀ ਕੋਈ ਦਰਖਾਸਤ ਨਹੀਂ ਆਈ ਇਦਾਂ ਦੀ।
ਹਾਏ ਹਾਏ ਰੱਬਾ, ਇੱਕ ਕੰਮ ਅਜੇ ਮੁੱਕਦਾ ਨਹੀਂ ਆ, ਦੂਜਾ ਸਿਆਪਾ ਹੋਰ ਤਿਆਰ ਹੋ ਜਾਂਦਾ ਵਾ। ਨਾ ਮੁੰਡਿਆ, ਤੂੰ ਫੋਨ ਵੀ ਨਹੀਂ ਸਾਂਭ ਸਕਿਆ, ਜੇਬ 'ਚ ਹੀ ਪਾ ਲੈਂਦਾ।
ਮਾਤਾ, ਮੈਂ ਤੇ ਸਾਂਭਿਆ ਸੀ, ਦੋ ਤਿੰਨ ਦਿਨ ਤੇ ਮੇਰੀ ਜੇਬ 'ਚ ਹੀ ਰਿਹਾ ਵਾ, ਮੈਂ ਤੇ ਉੱਥੇ ਰੱਖਤਾ ਉਹਨੂੰ। ਹੁਣ ਤੇ ਮਾਤਾ ਇੱਕੋ ਹੱਲ ਵਾ, ਭੋਗ ਭਾਗ ਨਾ ਡੀਕੋ, ਤੇ ਜਿੰਦਾ ਮਾਰੋ ਬਾਹਰ ਤੇ ਨਿਕਲੀਏ ਸਾਰਾ ਟੱਬਰ ਇੱਥੋਂ।
ਵੇ ਸਾਰੇ ਜਾਣੇ ਕਿਹਦੇ ਘਰ ਜਾ ਕੇ ਬਵਾਂਗੇ ਇਦਾਂ?
ਤੇ ਉਦੋਂ ਸੋਚਣਾ ਸੀ ਨਾ ਜਦੋਂ ਉਹਦੇ ਮੂੰਹ 'ਚ ਦਵਾਈਆਂ ਦਿੰਦੀ ਸੀ।